ਬਾਈ ਕਹਿੰਦਾ ਕਿ ਜਿਹੜਾ ਮੇਰਾ ਪਿਓ ਸੀ ਉਹ ਚਾਰਾਂ ਕਿੱਲਿਆਂ ਦਾ ਮਾਲਕ ਸੀ। ਚਾਰ ਕਿੱਲਿਆਂ ਦਾ ਮਾਲਕ ਹੋਣ ਦੇ ਬਾਵਜੂਦ ਵੀ ਮੇਰੇ ਪਿਓ ਨੂੰ ਪਿੰਡ ਦੇ ਵਿੱਚ ਜ਼ਿਮੀਂਦਾਰਾਂ ਦੇ ਨਾਲ ਸੀਰੀ ਰਲਣਾ ਪਿਆ, ਲੋਕਾਂ ਦੀਆਂ ਖੁਰਲੀਆਂ 'ਚ ਹੱਥ ਮਾਰਨਾ ਪਿਆ। ਮੇਰੇ ਪਿਓ ਨੂੰ ਸੀਰੀ ਬਣਾਉਣ ਵਾਲੇ ਕੌਣ ਸਨ? ਮੇਰੇ ਦੋਨੇ ਤਾਏ ਤੇ ਮੇਰੀਆਂ ਦੋਵੇਂ ਭੂਆ। ਮੇਰੇ ਦੋਨੇ ਤਾਇਆਂ ਨੇ ਤੇ ਮੇਰੀਆਂ ਦੋਵੇਂ ਭੂਆ ਨੇ ਮੇਰੇ ਮਾਂ ਪਿਓ ਦੀ ਜ਼ਿੰਦਗੀ ਨਰਕ ਬਣਾਤੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਜਿਹੜੇ ਬਾਈ ਦੀ ਮੈਂ ਤੁਹਾਨੂੰ ਹੱਡ ਬੀਤੀ ਸੁਣਾਉਣ ਲੱਗਿਆ, ਉਹ ਬਾਈ ਇਸ ਟਾਈਮ ਤੇ ਇੰਗਲੈਂਡ ਦੇ ਵਿੱਚ ਆ ਤੇ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰ ਰਿਹਾ। ਪਰ ਜੋ ਬਾਈ ਦੇ ਨਾਲ ਬਚਪਨ ਦੇ ਵਿੱਚ ਹੋਇਆ, ਜੋ ਨਰਕ ਉਹਦੇ ਮਾਂ ਪਿਓ ਨੇ ਕੱਟਿਆ, ਉਹਨਾਂ ਗੱਲਾਂ ਨੂੰ ਯਾਦ ਕਰਕੇ ਬਾਈ ਅੱਜ ਵੀ ਰੋ ਪੈਂਦਾ। ਆਜੋ ਕਰਦੇ ਹਾਂ ਬਾਈ ਦੀ ਬਚਪਨ ਤੋਂ ਸ਼ੁਰੂਆਤ। ਬਾਈ ਕਹਿੰਦਾ ਵੀ ਜਿਹੜੇ ਮੇਰੇ ਫਾਦਰ ਸਾਹਿਬ ਹੋਰੀ ਸਨ, ਇਹ ਪੰਜ ਭੈਣ ਭਰਾ ਸਨ, ਦੋ ਮੇਰੀਆਂ ਭੂਆ ਸਨ ਤੇ ਦੋ ਮੇਰੇ ਤਾਏ ਸਨ। ਜਿਹੜਾ ਮੇਰਾ ਪਿਓ ਸੀ ਇਹ ਸਭ ਤੋਂ ਛੋਟਾ ਸੀਗਾ, ਜਾਣੀ ਕਿ ਮੇਰੇ ਤਾਇਆਂ ਤੋਂ ਵੀ ਛੇ ਸੱਤ ਸਾਲ ਇਹਦੀ ਉਮਰ ਛੋਟੀ ਸੀ ਮੇਰੇ ਪਿਓ ਦੀ। ਤੇ ਕਹਿੰਦਾ ਵੀ ਸਾਡੇ ਕੋਲੇ ਪੰਦਰਾਂ ਕਿੱਲੇ ਜ਼ਮੀਨ ਸੀਗੀ ਤੇ ਜਿਹੜੀਆਂ ਮੇਰੀਆਂ ਭੂਆ ਸਨ, ਜਦੋਂ ਕਹਿੰਦਾ ਉਹ ਅਠਾਰਾਂ ਉੱਨੀ ਉੱਨੀ ਸਾਲਾਂ ਦੀਆਂ ਹੁੰਦੀਆਂ ਨੇ, ਉਦੋਂ ਮੇਰੀ ਦਾਦੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਚਲੋ ਜੀ, ਜਿਹੜੀਆਂ ਮੇਰੇ ਭੂਆ ਸਨ ਉਹ ਵੀ ਵਧੀਆ ਪੜ੍ਹ ਲਿਖ ਗਈਆਂ ਸਨ, ਜਿਹੜੇ ਮੇਰੇ ਤਾਏ ਸਨ ਉਹ ਵੀ ਵਧੀਆ ਪੜ੍ਹਦੇ ਸਨ, ਤੇ ਜਿਹੜਾ ਮੇਰਾ ਪਿਓ ਸੀ ਇਹ ਪੜ੍ਹਨ 'ਚ ਘੱਟ ਹੁਸ਼ਿਆਰ ਸੀਗਾ, ਜਾਣੀ ਕਹਿੰਦਾ ਪੜ੍ਹਨ 'ਚ ਬੜਾ ਇੰਟਰਸਟ ਨਹੀਂ ਸੀਗਾ। ਤੇ ਮੇਰੇ ਦਾਦੇ ਨੇ ਇਹਨੂੰ ਅੱਠਵੀਂ ਕਲਾਸ 'ਚੋਂ ਹਟਾ ਕੇ ਘਰ ਦੇ ਕੰਮਾਂ 'ਚ ਵਾੜਤਾ ਸੀ ਵੀ ਤੂੰ ਬਈ ਪੱਠੇ ਪੁੱਠੇ ਵੱਢਿਆ ਕਰ, ਗੋਹਾ ਗਾ ਸਿੱਟਿਆ ਕਰ, ਧਾਰਾਂ ਕੱਢਿਆ ਕਰ, ਖੇਤੀਬਾੜੀ ਦਾ ਕੰਮ ਕਰਿਆ ਕਰ। ਹੁਣ ਉਹ ਕਹਿੰਦਾ ਉਦੋਂ ਮੇਰਾ ਪਿਓ ਛੋਟਾ ਸੀ, ਉਹਨੂੰ ਨਹੀਂ ਸੀ ਸਮਝ, ਜਿਵੇਂ ਪਿਓ ਨੇ ਕਿਹਾ ਉਵੇਂ ਉਹਨੇ ਮੰਨ ਲਿਆ। ਚਲੋ ਜੀ, ਭੂਆ ਦੇ ਵਿਆਹ ਹੋ ਗਏ, ਭੂਆ ਬਹੁਤ ਚੰਗੇ ਘਰਾਂ ਦੇ ਵਿੱਚ ਵਿਆਹੀਆਂ ਗਈਆਂ, ਫੁੱਫੜ ਅੱਗੋਂ ਮੁਲਾਜ਼ਮ ਲੱਗੇ ਹੋਏ ਸਨ। ਤੇ ਕਹਿੰਦਾ ਵੀ ਜਿਹੜੇ ਮੇਰੇ ਦੋਨੇ ਤਾਏ ਸਨ ਉਹ ਵੀ ਪੜ੍ਹ ਲਿਖ ਗਏ, ਉਹ ਵੀ ਦੋਵੇਂ ਸਰਕਾਰੀ ਨੌਕਰੀ ਲੱਗ ਗਏ, ਇੱਕ ਪਟਵਾਰੀ ਲੱਗ ਗਿਆ ਤੇ ਇੱਕ ਪੁਲਿਸ ਮਹਿਕਮੇ 'ਚ ਲੱਗ ਗਿਆ। ਹੁਣ ਕਹਿੰਦਾ ਵੀ ਮੇਰੇ ਦੋਨੇ ਤਾਏ ਵੀ ਵਿਆਹੇ ਜਾਂਦੇ ਆ। ਚਲੋ ਜੀ, ਜਦੋਂ ਮੇਰੇ ਤਾਇਆਂ ਦੇ ਵਿਆਹ ਹੋ ਗਏ ਤਾਂ ਕੁਝ ਸਮਾਂ ਟੱਪਦਾ ਤੇ ਮੇਰੇ ਦਾਦੇ ਦੀ ਮੌਤ ਹੋ ਜਾਂਦੀ ਹੈ। ਤੇ ਦਾਦੇ ਦੀ ਮੌਤ ਵੀ ਕਹਿੰਦਾ ਅਚਾਨਚੱਕ ਹੁੰਦੀ ਆ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ, ਯਕਦਮ ਹਾਰਟ ਅਟੈਕ ਹੁੰਦਾ ਤੇ ਮੌਤ ਹੋ ਜਾਂਦੀ ਹੈ। ਜਦੋਂ ਕਹਿੰਦਾ ਮੇਰੇ ਦਾਦੇ ਦੀ ਮੌਤ ਹੁੰਦੀ ਆ ਤੇ ਉਸ ਟਾਈਮ ਤੇ ਮੇਰਾ ਪਿਓ ਕੁਵਾਰਾ ਹੁੰਦਾ। ਚਲੋ ਜੀ, ਜਿਹੜੀ ਦਾਦੇ ਦੇ ਨਾਂ ਪੰਦਰਾਂ ਕਿੱਲੇ ਜ਼ਮੀਨ ਸੀਗੀ ਉਹ ਫਿਰ ਪੰਜਾਂ ਹਿੱਸਿਆਂ ਦੇ ਨਾਮ ਚੜ੍ਹ ਜਾਂਦੀ ਹੈ। ਤਿੰਨ ਭਰਾ ਤਾਂ ਕਹਿੰਦਾ ਮੇਰੇ ਪਿਓ ਹੋਰੀ ਸਨ, ਦੋ ਮੇਰੀਆਂ ਭੂਆ ਸਨ, ਉਹ ਪੰਜਾਂ ਹਿੱਸਿਆਂ 'ਚ ਬਰਾਬਰ ਚੜ੍ਹ ਜਾਂਦੀ, ਤਿੰਨ ਤਿੰਨ ਕਿੱਲੇ। ਤੇ ਉਸ ਗੱਲ ਦਾ ਕਹਿੰਦਾ ਮੇਰੇ ਪਿਓ ਨੂੰ ਨਹੀਂ ਸੀ ਪਤਾ, ਕਿਉਂਕਿ ਉਹ ਅੱਠ ਪੜ੍ਹਿਆ ਸੀ, ਉਹਨੂੰ ਨਹੀਂ ਸੀ ਪਤਾ ਵੀ ਜ਼ਮੀਨ ਇਸ ਤਰ੍ਹਾਂ ਕਰਕੇ ਵੀ ਭੂਆ ਦੇ ਨਾਂ ਵੀ ਚੜ੍ਹ ਗਈ ਹੈ, ਹਨਾ। ਚਲੋ ਜੀ, ਜਿਹੜੇ ਮੇਰੇ ਤਾਏ ਸਨ ਇਹਨਾਂ ਨੇ ਬਾਬੂ ਜੀ ਬਣ ਕੇ ਸਵੇਰੇ ਡਿਊਟੀ ਜਾਇਆ ਕਰਨਾ, ਮਹੀਨੇ ਬਾਅਦ ਤਨਖਾਹ ਮਿਲਿਆ ਕਰਨੀ, ਇਹਨਾਂ ਨੇ ਆਪਦੀ ਤਨਖਾਹ ਬੈਂਕ 'ਚ ਜਮ੍ਹਾਂ ਕਰਾਈ ਜਾਇਆ ਕਰਨੀ ਤੇ ਸਾਂਝੇ ਘਰ ਦੇ ਵਿੱਚੋਂ ਆਪਦੇ ਪੈਸੇ ਵਰਤੀ ਜਾਇਆ ਕਰਨੇ। ਤੇ ਮੇਰੇ ਪਿਓ ਨੇ ਮਿੱਟੀ ਨਾਲ ਮਿੱਟੀ ਹੁੰਦੇ ਫਿਰਿਆ ਕਰਨਾ, ਡੰਗਰਾਂ ਦੇ ਨਾਲ ਡੰਗਰ ਹੋਏ ਫਿਰਿਆ ਕਰਨਾ। ਉਹਨੂੰ ਨਹੀਂ ਸੀ ਪਤਾ ਵੀ ਮੇਰੇ ਨਾਲ ਕਿੰਨੀ ਵੱਡੀ ਚਾਲ ਖੇਡੀ ਜਾ ਰਹੀ ਹੈ, ਕਿ ਮੈਂ ਸਾਂਝੇ ਘਰ ਦੇ ਵਿੱਚੋਂ ਇਕੱਲਾ ਕੰਮ ਕਰਦਾ, ਮਿਹਨਤ ਕਰਦਾ, ਮੇਰੇ ਭਰਾ ਇੱਥੋਂ ਹੀ ਖਾਈ ਜਾਂਦੇ ਆ, ਇੱਥੋਂ ਹੀ ਪੈਸਾ ਵਰਤੀ ਜਾਂਦੇ ਆ, ਤੇ ਜਿਹੜੀ ਆਪਦੀ ਤਨਖਾਹ ਹੁੰਦੀ ਆ ਉਹ ਆਪਦੇ ਬੈਂਕ 'ਚ ਜਮ੍ਹਾਂ ਕਰਾਈ ਜਾਂਦੇ ਆ। ਚਲੋ ਜੀ, ਤਾਇਆਂ ਦੇ ਬੱਚੇ ਬੁੱਚੇ ਹੋ ਗਏ, ਉਸ ਤੋਂ ਕੋਈ ਸਮਾਂ ਟੱਪਿਆ ਤੇ ਫਿਰ ਮੇਰੇ ਪਿਓ ਦਾ ਮੇਰੇ ਤਾਇਆਂ ਨੇ ਵਿਆਹ ਕੀਤਾ। ਜਦੋਂ ਕਹਿੰਦਾ ਮੇਰੇ ਪਿਓ ਦਾ ਵਿਆਹ ਕਰਦੇ ਆ ਤਾਂ ਉਦੋਂ ਵੀ ਮੇਰੇ ਪਿਓ ਨਾਲ ਚਲਾਕੀ ਖੇਡਦੇ ਆ ਮੇਰੇ ਤਾਏ। ਜਾਣ ਬੁੱਝ ਕੇ ਮੇਰੇ ਪਿਓ ਨੂੰ ਸੋਹਣੀ ਕੁੜੀ ਨਾਲ ਨਹੀਂ ਵਿਆਹਿਆ ਜਾਂਦਾ। ਕਹਿੰਦਾ ਜਿਹੜੀ ਮੇਰੀ ਮਾਂ ਸੀ ਉਹ ਬਹੁਤ ਜ਼ਿਆਦਾ ਕਾਲੇ ਰੰਗ ਦੀ ਸੀ, ਜਿਹੜੀ ਮੇਰੀਆਂ ਤਾਈਆਂ ਸਨ ਕਹਿੰਦਾ ਬਹੁਤ ਸੋਹਣੀਆਂ ਸੁਨੱਖੀਆਂ ਉੱਚੀਆਂ ਲੰਮੀਆਂ ਸਨ। ਕਹਿੰਦਾ ਚਲੋ ਜੀ, ਜਦੋਂ ਮੇਰੀ ਮਾਂ ਦਾ ਵਿਆਹ ਹੋਇਆ, ਕੋਈ ਸਮੇਂ ਬਾਅਦ ਮੇਰੀਆਂ ਤਾਈਆਂ ਨੇ ਮੇਰੀ ਮਾਂ ਨੂੰ ਟਿੱਚਰਾਂ ਕਰਨੀਆਂ ਸ਼ੁਰੂ ਕਰਤੀਆਂ। ਕੋਈ ਕਾਲੋ ਕਿਹਾ ਕਰੇ, ਕੋਈ ਫਿੱਡੀ ਕਿਹਾ ਕਰੇ, ਕੋਈ ਕੀ ਕਿਹਾ ਕਰੇ, ਕੋਈ ਕੀ ਕਿਹਾ ਕਰੇ। ਕਹਿੰਦਾ ਪਰ ਮੇਰੀ ਮਾਂ ਉਹਨਾਂ ਸਾਹਮਣੇ ਨਹੀਂ ਸੀ ਬੋਲਦੀ। ਵੀ ਜਿਵੇਂ ਐਂ ਲਾ ਲਓ ਵੀ ਸ਼ੁਰੂ ਤੋਂ ਮੇਰਾ ਪਿਓ ਵੀ ਮੇਰੇ ਤਾਇਆਂ ਦੀ ਬੜੀ ਝੇਪ ਮੰਨਦਾ ਸੀ ਤੇ ਮੇਰੀ ਮਾਂ ਵੀ ਕਹਿੰਦਾ ਉੱਦਾਂ ਹੀ ਮੇਰੀਆਂ ਤਾਈਆਂ ਦੀ ਝੇਪ ਮੰਨਣ ਲੱਗ ਗਈ। ਵੀ ਜੇ ਮੇਰੇ ਤਾਈ ਤਾਏ ਨੇ ਮੰਨ ਲਾ ਮੇਰੇ ਮਾਂ ਪਿਓ ਨੂੰ ਕੁਝ ਵੀ ਕਹਿਣਾ ਤੇ ਮੇਰਾ ਮਾਂ ਪਿਓ ਅੱਗੋਂ ਬੋਲਦਾ ਹੀ ਨਹੀਂ ਹੁੰਦਾ ਸੀ, ਇਹ ਗੁੰਗ ਵੱਟੇ ਬਣ ਜਾਂਦੇ ਸਨ। ਕਹਿੰਦਾ ਚਲੋ ਜੀ, ਫਿਰ ਕੀ ਹੁੰਦਾ ਕਿ ਮੇਰੇ ਪਿਓ ਨੂੰ ਯਕਦਮ ਮੇਰੇ ਤਾਇਆਂ ਨੇ ਅਲੱਗ ਕਰਤਾ। ਜਦੋਂ ਮੇਰਾ ਪਿਓ ਅੱਡ ਕਰ ਦਿੱਤਾ ਜਾਂਦਾ ਤਾਂ ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਮੇਰੇ ਪਿਓ ਨੂੰ ਵੰਡ ਕੇ ਤਿੰਨ ਕਿੱਲੇ ਜ਼ਮੀਨ ਦੇ ਦਿੱਤੀ ਜਾਂਦੀ ਹੈ। ਮੇਰਾ ਪਿਓ ਫਿਰ ਮੇਰੇ ਤਾਇਆਂ ਨੂੰ ਪੁੱਛਦਾ ਵੀ ਭਾਈ ਤਿੰਨ ਕਿੱਲੇ ਜ਼ਮੀਨ ਕਿਵੇਂ ਆ ਗਈ ਮੈਨੂੰ, ਵੀ ਪੰਦਰਾਂ ਕਿੱਲੇ ਜ਼ਮੀਨ ਆ, ਪੰਜ ਪੰਜ ਕਿੱਲੇ ਆਉਣੀ ਆ। ਕਹਿੰਦਾ ਫਿਰ ਮੇਰੇ ਤਾਇਆਂ ਨੇ ਮੇਰੇ ਪਿਓ ਨੂੰ ਦੱਸਿਆ ਵੀ ਜ਼ਮੀਨ ਪੰਜ ਹਿੱਸਿਆਂ 'ਚ ਨਾਮ ਚੜ੍ਹੀ ਆ, ਵੀ ਦੋ ਹਿੱਸੇ ਭੈਣਾਂ ਦੇ ਨਾਮ ਚੜ੍ਹ ਗਏ, ਤਿੰਨ ਹਿੱਸੇ ਆਪਣੇ ਕੋਲੇ, ਪੰਦਰਾਂ ਕਿੱਲੇ ਹੈਗੀ, ਤਿੰਨ ਤਿੰਨ ਕਿੱਲੇ ਬਰਾਬਰ ਆਪਾਂ ਨੂੰ ਆ ਗਈ। ਚਲੋ ਜੀ, ਕਹਿੰਦਾ ਮੇਰਾ ਪਿਓ ਵਿਚਾਰਾ ਭਲਾ ਮਾਨਸ ਸੀਗਾ, ਉਹਨੇ ਚੁੱਪ ਕਰਕੇ ਉਹ ਤਿੰਨ ਕਿੱਲੇ ਆਪਦੇ ਵਾਹੁਣੇ ਬੀਜਣੇ ਸ਼ੁਰੂ ਕਰਤੇ। ਕਹਿੰਦਾ ਜਿਹੜੇ ਭੂਆ ਦੇ ਹਿੱਸੇ ਆਉਂਦੀ ਸੀ ਜ਼ਮੀਨ, ਉਹ ਮੇਰੇ ਤਾਇਆਂ ਦੇ ਕੋਲ ਸੀ, ਇਹੀ ਠੇਕੇ ਦਿੰਦੇ ਸੀ, ਇਹੀ ਠੇਕਾ ਖਾਂਦੇ ਸਨ। ਕਹਿੰਦਾ ਚਲੋ ਜੀ, ਕੁਛ ਟਾਈਮ ਟੱਪਦਾ, ਮੇਰਾ ਪਿਓ ਦੁੱਧ ਦੁੱਧ ਪਾ ਕੇ ਗੁਜ਼ਾਰਾ ਕਰੀ ਜਾਂਦਾ, ਉਹਨੇ ਚਿਰ ਨੂੰ ਮੈਂ ਵੀ ਛੇ ਸੱਤ ਸਾਲ ਦਾ ਹੋ ਜਾਂਦਾ। ਤੇ ਕਹਿੰਦਾ ਫਿਰ ਮੇਰੀ ਮਾਂ ਨੇ ਮੇਰੀਆਂ ਭੂਆ ਨਾਲ ਗੱਲ ਕਰਨੀ ਸ਼ੁਰੂ ਕੀਤੀ ਵੀ ਭੈਣ ਜੀ ਤੁਸੀਂ ਤਾਂ ਵਧੀਆ ਚੰਗੇ ਘਰਾਂ 'ਚ ਵਿਆਹੀਆਂ ਜੇ, ਤੁਹਾਡੇ ਘਰ ਵਾਲੇ ਵੀ ਮੁਲਾਜ਼ਮ ਲੱਗੇ ਨੇ ਹਨਾ, ਵੀ ਤੁਸੀਂ ਜਿਹੜੀ ਆ ਸਾਡੀ ਜ਼ਮੀਨ ਆ ਵੀ ਇਹ ਸਾਡੇ ਨਾਂ ਕਰਾ ਦਿਓ, ਵੀ ਸਾਡਾ ਗੁਜ਼ਾਰਾ ਤਿੰਨ ਕਿੱਲਿਆਂ ਤੇ ਕਰਨਾ ਬਹੁਤ ਔਖਾ। ਚਲੋ ਜੀ, ਭੂਆ ਲਾਰੇ ਲੋਰੇ ਲਾਉਂਦੀਆਂ ਰਹਿੰਦੀਆਂ ਨੇ, ਕੁਛ ਟਾਈਮ ਟੱਪਦਾ ਤੇ ਫਿਰ ਦੋਵੇਂ ਭੂਆ ਸਾਡੇ ਘਰੇ ਆਉਂਦੀਆਂ ਨੇ। ਤੇ ਕਹਿੰਦਾ ਆ ਕੇ ਮੇਰੇ ਪਿਓ ਨੂੰ ਇਹ ਗੱਲ ਕਹਿੰਦੀਆਂ ਨੇ ਵੀ ਦੇਖ ਭਾਈ, ਉਂਝ ਤਾਂ ਸਾਨੂੰ ਦੋਵਾਂ ਭੈਣਾਂ ਨੂੰ ਤਿੰਨ ਤਿੰਨ ਕਿੱਲੇ ਆਉਂਦੇ ਆ, ਵੀ ਅਸੀਂ ਤੇਰੇ ਹਿੱਸੇ 'ਚ ਸਿਰਫ ਕਿੱਲਾ ਰੱਖ ਲੈਂਦੀਆਂ ਤੇ ਬਾਕੀ ਤੈਨੂੰ ਦੇ ਦਿੰਦੀਆਂ, ਵੀ ਜਾਣੀ ਕਿ ਅਸੀਂ ਦੋਵੇਂ ਭੈਣਾਂ ਅੱਧਾ ਅੱਧਾ ਕਿੱਲਾ ਲੈ ਲੈਣੀਆਂ, ਵੀ ਕਿੱਲਾ ਕਿੱਲਾ ਨਹੀਂ ਲੈਂਦੀਆਂ ਹਨਾ। ਮੇਰਾ ਪਿਓ ਕਹਿੰਦਾ ਭੈਣੇ ਠੀਕ ਆ। ਕੋਈ ਸਮੇਂ ਬਾਅਦ ਤਸੀਲੇ ਜਾ ਕੇ ਭੂਆ ਕੀ ਕਰਦੀਆਂ ਵੀ ਮੇਰੇ ਪਿਓ ਦੇ ਨਾਮ ਉਹ ਕਿੱਲਾ ਜ਼ਮੀਨ ਦਾ ਕਰਾ ਦਿੰਦੀਆਂ ਨੇ ਤੇ ਕਿੱਲਾ ਲੈ ਲੈਂਦੀਆਂ ਦੋਵੇਂ ਦੋਵੇਂ ਭੂਆ ਅੱਧਾ ਅੱਧਾ ਕਿੱਲਾ। ਤੇ ਜਿਹੜਾ ਦੋਨੇ ਭੂਆ ਮੇਰੇ ਪਿਓ ਤੋਂ ਇੱਕ ਕਿੱਲਾ ਜ਼ਮੀਨ ਦਾ ਲੈ ਕੇ ਜਾਂਦੀਆਂ ਨੇ, ਉਹ ਭੂਆ ਕੀ ਕਰਦੀਆਂ ਨੇ ਵੀ ਉਹ ਕਿੱਲਾ ਅੱਧਾ ਅੱਧਾ ਮੇਰੇ ਤਾਇਆਂ ਦੇ ਨਾਮ ਕਰਾ ਦਿੰਦੀਆਂ ਨੇ। ਜਾਣੀ ਕਿ ਮੇਰੀਆਂ ਦੋਨੇ ਭੂਆ ਨੇ ਮੇਰੇ ਪਿਓ ਤੋਂ ਇੱਕ ਕਿੱਲਾ ਜ਼ਮੀਨ ਦਾ ਲੈ ਲਿਆ, ਮੇਰੇ ਤਾਇਆਂ ਤੋਂ ਇੱਕ ਮਰਲਾ ਵੀ ਨਹੀਂ ਲਿਆ। ਸਗੋਂ ਜਿਹੜੇ ਮੇਰੇ ਪਿਓ ਤੋਂ ਕਿੱਲਾ ਲਿਆ ਉਹ ਵੀ ਮੇਰੇ ਤਾਇਆਂ ਦੇ ਨਾਮ ਕਰਾਤਾ। ਜਦੋਂ ਕਹਿੰਦਾ ਮੇਰੇ ਪਿਓ ਨੂੰ ਇਹ ਗੱਲ ਪਤਾ ਲੱਗੀ ਤਾਂ ਕਹਿੰਦਾ ਮੇਰਾ ਪਿਓ ਦਾ ਬਹੁਤ ਮਨ ਦੁਖੀ ਹੋਇਆ ਵੀ ਯਾਰ ਵੀ ਸਕੀਆਂ ਭੈਣਾਂ ਆਹ ਕੁਛ ਕਰਦੀਆਂ ਨੇ ਹਨਾ, ਵੀ ਜਾਂ ਤਾਂ ਤਿੰਨੇ ਭਰਾਵਾਂ ਤੋਂ ਬਰਾਬਰ ਹਿੱਸੇ ਲੈ ਜਾਂਦੀਆਂ, ਵੀ ਇਹਨਾਂ ਨੇ ਮੇਰੇ ਤੋਂ ਇਕੱਲੇ ਤੋਂ ਕਿੱਲਾ ਲੈ ਲਿਆ ਤੇ ਉਹਨਾਂ ਨੂੰ ਚੱਕ ਕੇ ਦੇ ਦਿੱਤਾ, ਤੇ ਫਿਰ ਮੇਰੀਆਂ ਭੈਣਾਂ ਕਾਹਦੀਆਂ ਹੋਈਆਂ। ਚਲੋ ਜੀ, ਵਰਤਨ ਵਰਤਾ ਸਾਡੇ ਬੰਦ ਹੋ ਗਏ ਭੂਆ ਹਰਾਂ ਨਾਲ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰਾ ਪਿਓ ਕੋਲ ਚਾਰ ਕਿੱਲੇ ਜ਼ਮੀਨ ਹੋ ਗਈ ਤੇ ਆਪਦੀ ਵਾਹੀ ਬੀਜੀ ਗਿਆ, ਦੁੱਧ ਦੁੱਧ ਪਾਈ ਗੁਜ਼ਾਰਾ ਕਰੀ ਗਿਆ। ਕਹਿੰਦਾ ਉਸ ਤੋਂ ਬਾਅਦ ਜਿਹੜੇ ਮੇਰੇ ਤਾਏ ਸਨ, ਇਹਨਾਂ ਨੇ ਰੌਲਾ ਪਾ ਲਿਆ ਮੇਰੇ ਮਾਂ ਪਿਓ ਨਾਲ, ਅਖੇ ਜ਼ਮੀਨ ਹੁਣ ਦੁਬਾਰਾ ਵੰਡਾਂਗੇ। ਮੇਰਾ ਪਿਓ ਕਹਿੰਦਾ ਵੀ ਹੁਣ ਦੁਬਾਰਾ ਜ਼ਮੀਨ ਕੀ ਵੰਡਣੀ ਹੈ ਹਨਾ, ਵੀ ਕਿੱਲਾ ਤਾਂ ਮੇਰਾ ਪਹਿਲਾਂ ਹੀ ਘੱਟ ਆ ਤੇ ਹੁਣ ਦੁਬਾਰਾ ਕੀ ਵੰਡਣੀ ਹੈ, ਕਿਉਂਕਿ ਮੇਰੇ ਪਿਓ ਨੂੰ ਪਤਾ ਸੀ ਕਿ ਹੁਣ ਫਿਰ ਇਹ ਹੇਰਾ ਫੇਰੀ ਕਰਨਗੇ। ਮੇਰਾ ਪਿਓ ਕਹਿੰਦਾ ਵੀ ਮੈਂ ਹੁਣ ਦੁਬਾਰਾ ਜ਼ਮੀਨ ਨਹੀਂ ਵੰਡਣੀ, ਜਿਹੜੀ ਤੁਸੀਂ ਮੈਨੂੰ ਵੰਡ ਕੇ ਦੇ ਦਿੱਤੀ ਆ ਇਹ ਠੀਕ ਆ, ਵੀ ਮੇਰੇ ਹੱਥ ਜੁੜੇ। ਚਲੋ ਇਹ ਕਹਿੰਦਾ ਕਿ ਰਾਤ ਨੂੰ ਕੀ ਹੁੰਦਾ ਕਿ ਮੇਰੇ ਦੋਨੇ ਤਾਏ ਦਾਰੂ ਨਾਲ ਰੱਜੇ ਹੁੰਦੇ ਤੇ ਮੇਰੇ ਪਿਓ ਦੇ ਗਲ ਪੈ ਜਾਂਦੇ ਆ। ਕਹਿੰਦਾ ਬਾਈ ਇਹ ਗੱਲ ਮੈਂ ਆਪਦੀ ਅੱਖੀਂ ਦੇਖੀ ਕਿ ਮੇਰੇ ਪਿਓ ਦੇ ਸਿਰ 'ਚ ਮੇਰੇ ਤਾਏ ਨੇ ਜੁੱਤੀਆਂ ਮਾਰੀਆਂ ਭੱਜ ਕੇ, ਜੇ ਮੇਰੀ ਮਾਂ ਅੱਗੇ ਹੋਈ ਤੇ ਮੇਰੀ ਮਾਂ ਦੇ ਸਿਰ 'ਚ ਵੀ ਜੁੱਤੀਆਂ ਮਾਰੀਆਂ ਮੇਰੇ ਤਾਇਆਂ ਨੇ। ਕਹਿੰਦਾ ਬਾਈ ਮੈਂ ਨਿੱਕਾ ਜਿਹਾ ਸੱਤ ਅੱਠ ਸਾਲਾਂ ਦਾ, ਮੈਂ ਵੇਖ ਵੇਖ ਰੋਈ ਜਾਵਾਂ ਵੀ ਆਹ ਕੀ ਕੁਛ ਚੱਲੀ ਜਾਂਦਾ। ਚਲੋ ਜੀ ਮੇਰੇ ਪਿਓ ਨੂੰ ਇਹਨਾਂ ਨੇ ਕੁੱਟਣਾ ਮਾਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੇਰੇ ਤਾਇਆਂ ਨੇ ਕੀ ਕੀਤਾ, ਕਿਉਂਕਿ ਪੰਦਰਾਂ ਕਿੱਲਿਆਂ ਵਿੱਚ ਇੱਕ ਮੋਟਰ ਸੀ, ਮੇਰੇ ਪਿਓ ਨੂੰ ਮੋਟਰ ਦਾ ਪਾਣੀ ਦੇਣਾ ਬੰਦ ਕਰਤਾ। ਬਈ ਜਦੋਂ ਹੁਣ ਪਾਣੀ ਦੇਣਾ ਬੰਦ ਕਰਤਾ ਤੇ ਫਿਰ ਫਸਲ ਕਿੱਥੋਂ ਬੀਜਣੀ ਸੀ ਹਨਾ। ਚਲੋ ਜੀ ਫਿਰ ਗਵਾਂਢੀਆਂ ਨੂੰ ਕਿਹਾ ਭਾਈ ਤੁਸੀਂ ਪਾਣੀ ਦੇ ਦਿਓ। ਹੁਣ ਗਵਾਂਢੀਆਂ ਸਾਡੀ ਪੈਲੀ ਤੇ ਅੱਖ ਸੀ ਵੀ ਜੇ ਅਸੀਂ ਪਾਣੀ ਦੇ ਦਿੱਤਾ ਤੇ ਫਿਰ ਫਸਲ ਬੀਜਣ ਲੱਗ ਜਾਊਗਾ। ਤੇ ਗਵਾਂਢੀ ਕਹਿੰਦੇ ਸਨ ਵੀ ਤੂੰ ਪੈਲੀ ਵੇਚ ਦੇ, ਅਸੀਂ ਲੈ ਲੈਂਦੇ ਹਾਂ। ਮੇਰਾ ਪਿਓ ਕਹਿੰਦਾ ਮੈਂ ਪੈਲੀ ਨਹੀਂ ਵੇਚਣੀ। ਮੇਰਾ ਪਿਓ ਕਹਿੰਦਾ ਵੀ ਚੱਲ ਤੁਸੀਂ ਠੇਕੇ ਲੈ ਲਓ। ਗਵਾਂਢੀ ਕਹਿੰਦੇ ਵੀ ਅਸੀਂ ਠੇਕੇ ਵੀ ਨਹੀਂ ਦੇਣੀ, ਅਸੀਂ ਤਾਂ ਮੁੱਲ ਲੈਣੀ ਹੈ, ਦੇਣੀ ਤਾਂ ਦੇ ਦੇ, ਨਹੀਂ ਅਸੀਂ ਠੇਕੇ ਨਹੀਂ ਲੈਣੀ। ਹੁਣ ਮੇਰੇ ਤਾਏ ਵੀ ਇਹ ਚਾਹੁੰਦੇ ਸਨ ਵੀ ਜਾਂ ਜ਼ਮੀਨ ਸਾਡੇ ਕੋਲੇ ਆ ਜੇ ਤੇ ਜਾਂ ਇਹ ਦੁਬਾਰਾ ਵੰਡ ਲਏ। ਕਹਿੰਦਾ ਚਲੋ ਜੀ ਜਦੋਂ ਹੁਣ ਤਾਇਆ ਜਦੋਂ ਤਾਇਆਂ ਨੇ ਪਾਣੀ ਦੇਣਾ ਬੰਦ ਕਰਤਾ, ਜ਼ਮੀਨ ਠੇਕੇ ਵੀ ਨਾ ਲੱਗੀ, ਪਾਣੀ ਵੀ ਨਾ ਮਿਲਿਆ, ਫਸਲ ਕਿੱਥੋਂ ਹੋਣੀ ਸੀ, ਜ਼ਮੀਨ ਖਾਲੀ ਰਹਿ ਗਈ। ਉਸ ਤੋਂ ਬਾਅਦ ਕਹਿੰਦਾ ਭਰਾਵਾ ਜਿਹੜੇ ਡੰਗਰ ਸਨ ਸਾਨੂੰ ਵੀ ਵੇਚਣੇ ਪੈ ਗਏ, ਕਿਉਂਕਿ ਡੰਗਰਾਂ ਨੂੰ ਪੱਠੇ ਕਿੱਥੋਂ ਪਾਉਂਦੇ ਲਿਆ ਕੇ, ਤੂੜੀ ਕਿੱਥੋਂ ਪਾਉਂਦੇ ਲਿਆ ਕੇ। ਡੰਗਰ ਡੁੰਗਰ ਵੇਚ ਕੇ ਕਹਿੰਦਾ ਥੋੜ੍ਹਾ ਟਾਈਮ ਦੋ ਕੁ ਮਹੀਨੇ ਟੱਪਦੇ ਆ ਤੇ ਹੱਥ ਟੈਟ ਹੋ ਜਾਂਦਾ, ਘਰੇ ਆਟਾ ਵੀ ਮੁੱਕ ਜਾਂਦਾ। ਕਹਿੰਦਾ ਫਿਰ ਮੇਰਾ ਪਿਓ ਸ਼ਹਿਰ ਚੌਂਕ 'ਚ ਦਿਹਾੜੀ ਜਾਂਦਾ। ਚਾਰ ਕਿੱਲਿਆਂ ਦਾ ਮਾਲਕ ਹੋਣ ਦੇ ਬਾਵਜੂਦ ਮੇਰੇ ਪਿਓ ਨੇ ਮਹੀਨਾ ਸ਼ਹਿਰ ਚੌਂਕ 'ਚ ਜਾ ਕੇ ਦਿਹਾੜੀ ਕੀਤੀ। ਉਸ ਤੋਂ ਬਾਅਦ ਵੀ ਕਹਿੰਦਾ ਮੇਰੇ ਤਾਇਆਂ ਨੂੰ ਸ਼ਰਮ ਨਹੀਂ ਆਈ ਕਿ ਸਾਡਾ ਭਰਾ ਦਿਹਾੜੀਆਂ ਕਰਦਾ ਫਿਰਦਾ, ਵੀ ਅਸੀਂ ਨੌਕਰੀਆਂ ਤੇ ਲੱਗੇ ਹਾਂ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਮਹੀਨਾ ਕੁ ਦਿਹਾੜੀ ਗਿਆ, ਉਸ ਤੋਂ ਬਾਅਦ ਪਿੰਡ ਦੇ ਵਿੱਚ ਜ਼ਿਮੀਂਦਾਰਾਂ ਦੇ ਨਾਲ ਮੇਰਾ ਪਿਓ ਸੀਰੀ ਰਲ ਜਾਂਦਾ। ਕਹਿੰਦਾ ਫਿਰ ਮੇਰੇ ਪਿਓ ਨੇ ਪਿੰਡ ਦੇ ਵਿੱਚ ਤਿੰਨ ਸਾਲ ਸੀਰ ਕੀਤਾ, ਉਹਨਾਂ ਜ਼ਿਮੀਂਦਾਰਾਂ ਨਾਲ ਸੀਰੀ ਰਲਿਆ। ਕਹਿੰਦਾ ਮੇਰੇ ਤਾਇਆਂ ਨੇ ਫਿਰ ਵੀ ਸ਼ਰਮ ਨਹੀਂ ਕੀਤੀ ਵੀ ਸਾਡਾ ਭਰਾ ਚਾਰ ਕਿੱਲਿਆਂ ਦਾ ਮਾਲਕ ਹੋ ਕੇ ਸੀਰੀ ਰਲਿਆ ਫਿਰਦਾ, ਪਿੰਡ ਦੇ ਵਿੱਚ ਲੋਕ ਸਾਨੂੰ ਕੀ ਕਹਿਣਗੇ। ਜਦੋਂ ਤਿੰਨ ਸਾਲ ਇਸ ਤਰ੍ਹਾਂ ਗੁਜ਼ਰ ਜਾਂਦੇ ਆ, ਉਸ ਤੋਂ ਬਾਅਦ ਮੇਰੀ ਮਾਂ ਫਿਰ ਮੇਰੇ ਪਿਓ ਨੂੰ ਕਹਿੰਦੀ ਹੈ ਵੀ ਸਾਰੀ ਉਮਰ ਸੀਰੀ ਰਲ ਰਲ ਕੇ ਥੋੜ੍ਹਾ ਗੁਜ਼ਾਰਾ ਹੋਣ ਲੱਗਾ ਹਨਾ, ਵੀ ਆਪਣੀ ਜ਼ਮੀਨ ਬਰਾਨੀ ਪਈ ਆ, ਵਿਹਲੀ ਪਈ ਆ, ਵੀ ਕੋਈ ਗੱਲ ਨਹੀਂ ਆਪਾਂ ਦੁਬਾਰਾ ਵੰਡ ਲੈਂਦੇ ਹਾਂ, ਕੋਈ ਗੱਲ ਨਹੀਂ ਜੋ ਹੋ ਗਿਆ ਮਨਜ਼ੂਰ ਆ ਹਨਾ, ਰੱਬ ਦਾ ਭਾਣਾ ਸਮਝ ਲਾਂਗੇ। ਚਲੋ ਜੀ ਉਸ ਤੋਂ ਬਾਅਦ ਕੀ ਹੁੰਦਾ ਕਿ ਮੇਰਾ ਪਿਓ ਮੇਰੇ ਤਾਇਆਂ ਨੂੰ ਕਹਿੰਦਾ ਵੀ ਠੀਕ ਆ ਚੱਲ ਦੁਬਾਰਾ ਵੰਡ ਕਰ ਲਓ। ਦੁਬਾਰਾ ਜਦੋਂ ਮੇਰੇ ਤਾਏ ਕਹਿੰਦਾ ਵੰਡ ਕਰਦੇ ਨੇ, ਉਸ ਤੋਂ ਬਾਅਦ ਮੇਰੇ ਪਿਓ ਨਾਲ ਫਿਰ ਹੇਰਾਫੇਰੀ ਕਰਦੇ ਆ। ਉਸ ਤੋਂ ਬਾਅਦ ਮੇਰੇ ਪਿਓ ਨੂੰ ਜਿਹੜੀ ਚਾਰ ਕਿੱਲੇ ਸਾਡੀ ਇੱਕ ਜ਼ਮੀਨ ਸੀ ਜਿਹੜੀ ਬਹੁਤ ਜ਼ਿਆਦਾ ਨੀਵੀਂ ਸੀ, ਦੂਜੀ ਜ਼ਮੀਨ ਨਾਲੋਂ ਲਗਭਗ ਤਿੰਨ ਤਿੰਨ ਫੁੱਟ ਨੀਵੀਂ ਸੀਗੀ, ਉਹ ਚਾਰ ਕਿੱਲੇ ਜ਼ਮੀਨ ਕਹਿੰਦਾ ਮੇਰੇ ਪਿਓ ਨੂੰ ਦੇ ਦਿੱਤੀ ਜਾਂਦੀ ਹੈ। ਕਹਿੰਦਾ ਭਰਾਵਾ ਜਦੋਂ ਮੀਂਹ ਮੂੰਹ ਵਾਹਵਾ ਪਿਆ ਕਰਨ ਤੇ ਸਾਡਾ ਝੋਨਾ ਡੁੱਬ ਕੇ ਇੱਥੇ ਮਰ ਜਾਇਆ ਕਰੇ, ਕਿਉਂਕਿ ਉਹ ਛੱਪੜ ਬਣਿਆ ਪਿਆ ਸੀ। ਕਹਿੰਦਾ ਜਦੋਂ ਕਿਤੇ ਵੱਧ ਮੀਂਹ ਪੈ ਜਾਇਆ ਕਰਨੇ ਤੇ ਉਹ ਸਾਰਾ ਪਾਣੀ ਉੱਥੇ ਇਕੱਠਾ ਹੋ ਜਾਏਗਾ, ਸਾਡੀ ਫਸਲ ਮਰ ਜਾਇਆ ਕਰਨੀ। ਕਹਿੰਦਾ ਚਲੋ ਜੀ, ਮੇਰੇ ਪਿਓ ਨੇ ਔਖੇ ਸੌਖੇ ਨਾਲ ਇੱਕ ਦੋ ਡੰਗਰ ਡੁੰਗਰ ਲਏ, ਦੁੱਧ ਦੁੱਧ ਪਾਏ ਗੁਜ਼ਾਰਾ ਕਰਨਾ। ਕਹਿੰਦਾ ਬਾਈ ਸਾਡੇ ਦੋ ਮਕਾਨ ਸਨ ਤੇ ਬਾਲੇ ਵੀ ਤਰੇੜੋ ਤਰੇੜੀ ਹੋਏ ਪਏ ਸਨ, ਤੇ ਕਹਿੰਦਾ ਵੀ ਮੇਰੇ ਮਾਂ ਪਿਓ ਕੋਲ ਇੰਨੇ ਵੀ ਪੈਸੇ ਨਹੀਂ ਸਨ ਵੀ ਅਸੀਂ ਲਿਆ ਕੇ ਕਲੀ ਵੀ ਕਰ ਸਕੀਏ ਯਾਰ ਕੋਠਿਆਂ ਨੂੰ, ਇੰਨੇ ਸਾਡੇ ਬੁਰੇ ਹਾਲਾਤ ਸਨ। ਕਹਿੰਦਾ ਕਈ ਵਾਰੀ ਫਸਲ ਮਰ ਜਾਇਆ ਕਰਨੀ, ਕਈ ਵਾਰੀ ਕੀ ਹੋ ਜਾਇਆ ਕਰਨਾ, ਹਨਾ। ਕਹਿੰਦਾ ਐਂ ਲਾ ਲਓ ਵੀ ਤਰਸ ਤਰਸ ਕੇ ਕਹਿੰਦਾ ਗੁਜ਼ਾਰਾ ਕੀਤਾ ਆਪਦਾ। ਕਹਿੰਦਾ ਉਸ ਤੋਂ ਬਾਅਦ ਕੀ ਹੋਇਆ? ਕਹਿੰਦਾ ਜਦੋਂ ਮੈਂ ਗੱਭਰੂ ਹੁੰਨਾ ਤੇ ਕਹਿੰਦਾ ਮੇਰੀ ਮਾਂ ਅਕਾਲ ਚਲਾਣਾ ਕਰ ਜਾਂਦੀ ਹੈ, ਅਸੀਂ ਘਰ 'ਚ ਇਕੱਲੇ ਪਿਓ ਪੁੱਤ ਰਹਿ ਜਾਂਦੇ ਹਾਂ। ਕਹਿੰਦਾ ਉਸ ਤੋਂ ਬਾਅਦ ਮੇਰਾ ਪਿਓ ਕਹਿੰਦਾ ਵੀ ਲੈ ਪੁੱਤ, ਹੁਣ ਤੇਰਾ ਵਿਆਹ ਕਰ ਦੇ, ਤੂੰ ਗੱਭਰੂ ਜਵਾਨ ਹੈਗਾ, ਹਨਾ। ਕਹਿੰਦਾ ਮੈਂ ਆਪਦੇ ਪਿਓ ਨੂੰ ਕਿਹਾ ਨਹੀਂ ਡੈਡੀ, ਮੈਂ ਵਿਆਹ ਨਹੀਂ ਕਰਾਉਣਾ, ਵੀ ਮੈਂ ਇੱਥੇ ਰਹਿਣਾ ਨਹੀਂ, ਮੈਂ ਕਿਸੇ ਬਾਹਰਲੇ ਦੇਸ਼ 'ਚ ਜਾਣਾ। ਕਹਿੰਦਾ ਫਿਰ ਮੈਂ ਵੀ ਉਹ ਚਾਰ ਕਿੱਲੇ ਜ਼ਮੀਨ ਵੇਚਤੀ ਦੋ ਹਜ਼ਾਰ ਤਿੰਨ ਦੇ ਵਿੱਚ, ਤੇ ਦੋ ਹਜ਼ਾਰ ਤਿੰਨ ਦੇ ਵਿੱਚ ਉਹ ਜ਼ਮੀਨ ਵੇਚ ਕੇ ਮੈਂ ਦੋ ਨੰਬਰ ਦੇ ਵਿੱਚ ਇੰਗਲੈਂਡ ਚਲਾ ਜਾਂਦਾ। ਜਦੋਂ ਕਹਿੰਦਾ ਮੈਂ ਇੰਗਲੈਂਡ ਜਾਣ ਲਈ ਘਰੋਂ ਤੁਰਦਾ ਤਾਂ ਮੈਨੂੰ ਰਸਤੇ ਵਿੱਚ ਨੌ ਮਹੀਨੇ ਲੱਗ ਜਾਂਦੇ ਆ, ਕਿਉਂਕਿ ਮੈਂ ਦੋ ਨੰਬਰ 'ਚ ਗਿਆ ਸੀ। ਕਹਿੰਦਾ ਬਈ ਮੈਂ ਜਮਾਂ ਮਰਨ ਕਿਨਾਰੇ ਹੋ ਜਾਂਦਾ ਜਦੋਂ ਮੈਂ ਇੰਗਲੈਂਡ ਪਹੁੰਚਦਾ ਨੌ ਮਹੀਨਿਆਂ ਬਾਅਦ। ਕਹਿੰਦਾ ਨੌ ਮਹੀਨੇ ਬਾਅਦ ਜਦੋਂ ਮੈਂ ਇੰਗਲੈਂਡ ਪਹੁੰਚਿਆ ਤਾਂ ਮੈਂ ਸਭ ਤੋਂ ਪਹਿਲਾਂ ਜਾ ਕੇ ਆਪਦੇ ਗੁਆਂਢੀਆਂ ਘਰੇ ਫੋਨ ਕੀਤਾ, ਕਿਉਂਕਿ ਸਾਡੇ ਘਰੇ ਕਹਿੰਦਾ ਫੋਨ ਨਹੀਂ ਸੀ ਹੁੰਦਾ। ਮੈਂ ਗੁਆਂਢੀਆਂ ਘਰੇ ਫੋਨ ਕਰਕੇ ਕਹਿੰਦਾ ਵੀ ਯਾਰ ਮੇਰੇ ਪਿਓ ਨਾਲ ਗੱਲ ਕਰਾਓ ਮੇਰੀ। ਤਾਂ ਕਹਿੰਦਾ ਅੱਗੋਂ ਮੇਰੇ ਗੁਆਂਢੀਆਂ ਨੇ ਕਿਹਾ ਵੀ ਤੇਰੇ ਪਿਓ ਨੂੰ ਤਾਂ ਮਰੇ ਨੂੰ ਦੋ ਮਹੀਨੇ ਹੋ ਗਏ। ਕਹਿੰਦਾ ਵੀ ਇਹ ਗੱਲ ਸੁਣ ਕੇ ਮੇਰੀ ਧਾਹ ਨਿਕਲ ਜਾਂਦੀ, ਮੇਰਾ ਕਾਲਜਾ ਪਾਟ ਜਾਂਦਾ ਵੀ ਹਾਏ ਰੱਬਾ, ਐਡਾ ਧੱਕਾ, ਵੀ ਪਹਿਲਾਂ ਮੇਰੇ ਮਾਂ ਪਿਓ ਨੇ ਨਰਕ ਭਰੀ ਜ਼ਿੰਦਗੀ ਕੱਟੀ, ਮੇਰੇ ਤਾਇਆਂ ਨੇ, ਮੇਰੀਆਂ ਭੂਆ ਨੇ ਨਾ ਧੱਕਾ ਕੀਤਾ, ਤੇ ਜੇ ਹੁਣ ਮੈਂ ਕਿਤੇ ਟਿਕਾਣੇ ਤੇ ਆਪਣੇ ਤੇ ਹੁਣ ਤੂੰ ਮੇਰਾ ਪਿਓ ਵੀ ਖੋਹ ਲਿਆ ਤੇ ਮਾਂ ਤੂੰ ਮੇਰੀ ਪਹਿਲਾਂ ਖੋਹ ਲਈ ਸੀ, ਹਨਾ। ਕਹਿੰਦਾ ਬਈ ਮੈਂ ਜਮਾਂ ਟੁੱਟ ਗਿਆ, ਮੇਰਾ ਇੱਕ ਜੀ ਕਰੇ ਵੀ ਮੈਂ ਵੀ ਮਰ ਜਾਣ, ਮੈਂ ਜੀ ਕੇ ਕੀ ਕਰਨਾ, ਹਨਾ। ਕਹਿੰਦਾ ਚਲੋ ਜੀ, ਆਪ ਦਿਲ ਨੂੰ ਮਜ਼ਬੂਤ ਕੀਤਾ, ਹੌਸਲਾ ਬੰਨਿਆ, ਉੱਥੇ ਕੁਝ ਪੰਜਾਬੀ ਭਰਾ ਮਿਲੇ, ਉਹਨਾਂ ਨਾਲ ਮੈਂ ਆਪਦਾ ਦੁੱਖ ਸੁੱਖ ਸ਼ੇਅਰ ਕੀਤਾ। ਚਲੋ ਉਹਨਾਂ ਨੇ ਮੇਰੀ ਬਾਂਹ ਫੜ ਲਈ ਤੇ ਮੈਨੂੰ ਕੰਮ ਕੁੰਮ ਤੇ ਲਵਾ ਦਿੱਤਾ। ਕਹਿੰਦਾ ਬਾਈ ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਗਿਆ ਇੰਗਲੈਂਡ ਤੇ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਫਿਰ ਪੱਕਾ ਹੋਇਆ। ਉਹ ਵੀ ਉੱਥੋਂ ਦੀ ਕੋਈ ਬੋਰਨ ਕੁੜੀ ਪੰਜਾਬਣ ਮਿਲੀ, ਉਹਦੇ ਨਾਲ ਮੈਂ ਵਿਆਹ ਕਰਾਇਆ, ਬੱਚੇ ਪੈਦਾ ਹੋਏ ਤੇ ਫਿਰ ਕਹਿੰਦਾ ਬਾਈ ਮੈਂ ਪੱਕਾ ਹੋਇਆ। ਇੰਗਲੈਂਡ ਜਾ ਕੇ ਵੀ ਮੈਂ ਕਹਿੰਦਾ ਹੱਡ ਤੋੜਵੀਂ ਮਿਹਨਤ ਕੀਤੀ ਬਹੁਤ ਜ਼ਿਆਦਾ। ਕਹਿੰਦਾ ਬਾਈ ਮੈਂ ਬੜੇ ਲੋਕਾਂ ਦੇ ਮੂੰਹ 'ਚ ਇਹ ਗੱਲ ਸੁਣੀ ਸੀ ਵੀ ਰੱਬ ਫੈਸਲਾ ਜ਼ਰੂਰ ਕਰਦਾ ਹੁੰਦਾ, ਜੇ ਕੋਈ ਕਿਸੇ ਦਾ ਮਾੜਾ ਕਰੇ ਤਾਂ ਰੱਬ ਉਹਦਾ ਮਾੜਾ ਕਰ ਦਿੰਦਾ। ਕਹਿੰਦਾ ਪਰ ਬਈ ਮੇਰੇ ਲਈ ਸਭ ਕੁਝ ਉਲਟ ਸਾਬਤ ਹੋਇਆ ਕਿ ਮੇਰੇ ਮਾਂ ਪਿਓ ਨਾਲ ਮੇਰੇ ਤਾਇਆਂ ਨੇ, ਮੇਰੀਆਂ ਭੂਆ ਨੇ ਇੰਨਾ ਧੱਕਾ ਕੀਤਾ ਕਿ ਹੱਦ ਤੋਂ ਜ਼ਿਆਦਾ। ਮੇਰੀ ਮਾਂ ਪਿਓ ਨੂੰ ਜੁੱਤੀਆਂ ਨਾਲ ਕੁੱਟਿਆ ਤੱਕ ਉਹਨਾਂ ਬੰਦਿਆਂ ਨੇ। ਕਹਿੰਦਾ ਬਈ ਉਹਨਾਂ ਦਾ ਅਜੇ ਤੱਕ ਵਾਲ ਵੀ ਵਿੰਗਾ ਨਹੀਂ ਹੋਇਆ। ਕਹਿੰਦਾ ਮੇਰੇ ਲਈ ਤਾਂ ਰੱਬ ਬਈ ਕਹਿੰਦਾ ਹੈ ਹੀ ਨਹੀਂਗਾ। ਕਹਿੰਦਾ ਮੇਰੇ ਲਈ ਕਾਹਦਾ ਰੱਬ ਆ? ਪਹਿਲਾਂ ਮੇਰੇ ਮਾਂ ਪਿਓ ਨਰਕ ਭਰੀ ਜ਼ਿੰਦਗੀ ਕੱਟਦੇ ਰਹੇ, ਜਦੋਂ ਸੁੱਖ ਦਾ ਵੇਲਾ ਆਇਆ ਉਦੋਂ ਮੇਰੇ ਮਾਂ ਪਿਓ ਕਹਿੰਦਾ ਮੇਰੇ ਤੋਂ ਖੋਹ ਲਏ। ਤੇ ਬਾਈ ਵਿਚਾਰਾ ਕਹਾਣੀ ਸੁਣਾਉਂਦਾ ਸੁਣਾਉਂਦਾ ਬਈ ਰੋਇਆ ਵੀ ਬਹੁਤ ਜ਼ਿਆਦਾ। ਤੇ ਬਾਈ ਚਾਹੁੰਦਾ ਸੀਗਾ ਕਿ ਮੇਰੀ ਇਹ ਹੱਡ ਬੀਤੀ ਲੋਕਾਂ ਤੱਕ ਪਹੁੰਚੇ, ਲੋਕ ਸੁਣਨ ਕਿ ਅੱਜ ਕੱਲ੍ਹ ਤਾਏ ਚਾਚੇ ਕੀ ਕੁਝ ਕਰਦੇ ਨੇ ਜਾਂ ਭੂਆ ਕੀ ਕੁਝ ਕਰਦੀਆਂ ਨੇ। ਸਾਡੀ ਇਹੀ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ ਕਿ ਕਦੇ ਆਪਦੇ ਭਰਾ ਦਾ ਹੱਕ ਨਾ ਖਾਓ, ਕਦੇ ਆਪਦੀ ਭੈਣ ਦਾ ਹੱਕ ਨਾ ਖਾਓ, ਕਿਉਂਕਿ ਉਹ ਰੱਬ ਕਰੇ ਦੇਰ ਆ ਹੰਧੇਰ ਨਹੀਂ ਗਾ। ਉਹ ਰੱਬ ਫੈਸਲਾ ਜ਼ਰੂਰ ਕਰਦਾ, ਠੀਕ ਆ, ਰੱਬ ਦੇ ਫੈਸਲੇ ਨੂੰ ਕਈ ਵਾਰੀ ਸਮਾਂ ਲੱਗ ਜਾਂਦਾ, ਪਰ ਫੈਸਲਾ ਜ਼ਰੂਰ ਹੁੰਦਾ। ਇਸ ਕਰਕੇ ਜੋ ਬੀਜੋਗੇ ਉਹ ਇੱਕ ਨਾ ਇੱਕ ਦਿਨ ਵੱਢਣਾ ਜ਼ਰੂਰ ਪਊਗਾ। ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਕੋਈ ਵੀ ਆਪਦੇ ਭੈਣ ਭਰਾ ਨਾਲ ਇਹੋ ਜਿਹਾ ਧੱਕਾ ਨਾ ਕਰੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।